ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ ਨੂੰ। ਮੈਂ ਲੋਕਲ ਹੀ ਹੁੰਦਾ, ਕੋਠੀ ਦੇ ਘਰ ਕੰਮ ਕਰੇ।
ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ।
ਮੇਰਾ ਨਾਂ ਤਰਸੇਮ ਲਾਲ ਹੈ। ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ ਨੂੰ। ਇਸਲਾਮਾਬਾਦ ਮਹੱਲੇ ਜੀ, ਇਸਲਾਮਾਬਾਦ ਮਹੱਲੇ ਸੋਫੇ ਦਾ ਕੰਮ ਕਰਦਾ ਜੀ ਮੈਂ। ਮੈਂ ਲੋਕਲ ਹੀ ਹੁੰਦਾ, ਕੋਠੀ ਦੇ ਘਰ ਕੰਮ ਕਰੇ। ਤੇ ਪੰਜਾਹ ਰੁਪਏ ਦੀ ਟਿਕਟ ਜੀ, ਪੰਜਾਹ ਰੁਪਏ ਟਿਕਟ ਲਈ ਸੀ ਭਾਈ ਉਹਨਾਂ ਕੋਲ ਤੇ ਇੱਕੀ ਲੱਖ ਦਾ ਇਨਾਮ ਲੱਗਾ ਜੀ।
ਸਰ, ਮੈਂ ਛੇ ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਸੀ ਰਾਜਸ਼੍ਰੀ ਲੋਟਰੀਜ਼ ਦਾ ਔਰ ਐਕਸਕਲੂਸਿਵ ਰਾਜਸ਼੍ਰੀ ਲੋਟਰੀਜ਼ ਵੇਚ ਰਿਹਾ। ਮੇਰੇ ਕੋਲ ਭਾਜੀ ਤਰਸੇਮ ਭਾਈ ਨੇ ਕੱਲ੍ਹ ਲੋਟਰੀ ਲਈ ਸੀ ਪੰਜਾਹ ਰੁਪਏ ਦੀ, ਇੱਕੀ ਲੱਖ ਰੁਪਏ ਵਾਲੀ, ਔਰ ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ। ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ, ਨਿਲੇਸ਼ ਸਰ ਆਏ ਨੇ, ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਉਣ ਆਏ ਨੇ ਹੈਗੇ ਨੇ। ਬਾਕੀ ਸਾਡੇ ਕੋਲ ਹੋਰ ਵੀ ਡਰੋਜ਼ ਹੈਗੇ ਨੇ, ਜਿੱਦਾਂ ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ। ਫਿਰ ਸਾਡੇ ਕੋਲ ਸੌ ਰੁਪਏ 'ਚ ਪੈਂਤੀ ਲੱਖ ਵਾਲੀ ਲੋਟਰੀ ਹੈ, ਦੋ ਸੌ ਰੁਪਏ 'ਚ ਇਕਹੱਤਰ ਲੱਖ ਵਾਲੀ ਲੋਟਰੀ ਹੈ। ਇੱਦਾਂ ਸਾਡੇ ਕੋਲ ਹੋਰ ਵੀ ਬਹੁਤ ਲੋਟਰੀਜ਼ ਨੇ ਔਰ ਅਸੀਂ ਰਾਜਸ਼੍ਰੀ ਦਾ ਮਾਲ ਵੇਚ ਰਹੇ ਹਾਂ, ਸਿਰਫ ਔਰ ਸਿਰਫ ਰਾਜਸ਼੍ਰੀ ਦਾ।
ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ ਨੂੰ। ਮੈਂ ਲੋਕਲ ਹੀ ਹੁੰਦਾ, ਕੋਠੀ ਦੇ ਘਰ ਕੰਮ ਕਰੇ।
ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ।
ਮੇਰਾ ਨਾਂ ਤਰਸੇਮ ਲਾਲ ਹੈ। ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ ਨੂੰ। ਇਸਲਾਮਾਬਾਦ ਮਹੱਲੇ ਜੀ, ਇਸਲਾਮਾਬਾਦ ਮਹੱਲੇ ਸੋਫੇ ਦਾ ਕੰਮ ਕਰਦਾ ਜੀ ਮੈਂ। ਮੈਂ ਲੋਕਲ ਹੀ ਹੁੰਦਾ, ਕੋਠੀ ਦੇ ਘਰ ਕੰਮ ਕਰੇ। ਤੇ ਪੰਜਾਹ ਰੁਪਏ ਦੀ ਟਿਕਟ ਜੀ, ਪੰਜਾਹ ਰੁਪਏ ਟਿਕਟ ਲਈ ਸੀ ਭਾਈ ਉਹਨਾਂ ਕੋਲ ਤੇ ਇੱਕੀ ਲੱਖ ਦਾ ਇਨਾਮ ਲੱਗਾ ਜੀ।
ਸਰ, ਮੈਂ ਛੇ ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਸੀ ਰਾਜਸ਼੍ਰੀ ਲੋਟਰੀਜ਼ ਦਾ ਔਰ ਐਕਸਕਲੂਸਿਵ ਰਾਜਸ਼੍ਰੀ ਲੋਟਰੀਜ਼ ਵੇਚ ਰਿਹਾ। ਮੇਰੇ ਕੋਲ ਭਾਜੀ ਤਰਸੇਮ ਭਾਈ ਨੇ ਕੱਲ੍ਹ ਲੋਟਰੀ ਲਈ ਸੀ ਪੰਜਾਹ ਰੁਪਏ ਦੀ, ਇੱਕੀ ਲੱਖ ਰੁਪਏ ਵਾਲੀ, ਔਰ ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ। ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ, ਨਿਲੇਸ਼ ਸਰ ਆਏ ਨੇ, ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਉਣ ਆਏ ਨੇ ਹੈਗੇ ਨੇ। ਬਾਕੀ ਸਾਡੇ ਕੋਲ ਹੋਰ ਵੀ ਡਰੋਜ਼ ਹੈਗੇ ਨੇ, ਜਿੱਦਾਂ ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ। ਫਿਰ ਸਾਡੇ ਕੋਲ ਸੌ ਰੁਪਏ 'ਚ ਪੈਂਤੀ ਲੱਖ ਵਾਲੀ ਲੋਟਰੀ ਹੈ, ਦੋ ਸੌ ਰੁਪਏ 'ਚ ਇਕਹੱਤਰ ਲੱਖ ਵਾਲੀ ਲੋਟਰੀ ਹੈ। ਇੱਦਾਂ ਸਾਡੇ ਕੋਲ ਹੋਰ ਵੀ ਬਹੁਤ ਲੋਟਰੀਜ਼ ਨੇ ਔਰ ਅਸੀਂ ਰਾਜਸ਼੍ਰੀ ਦਾ ਮਾਲ ਵੇਚ ਰਹੇ ਹਾਂ, ਸਿਰਫ ਔਰ ਸਿਰਫ ਰਾਜਸ਼੍ਰੀ ਦਾ।
ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ। ਮੈਂ ਲੋਕਲ ਹੀ ਜਾਂਦਾ, ਕੋਠੀ ਦੇ ਘਰ ਕੰਮ ਕਰਦੇ।
ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ।
ਮੇਰਾ ਨਾਮ ਤਰਸੇਮ ਲਾਲ ਹੈ ਜੀ। ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ। ਇਸਲਾਮਾਬਾਦ ਮਹੱਲੇ ਜੀ, ਸਲਾਮਾਬਾਦ ਮਹੱਲੇ ਸੋਫੇ ਦਾ ਕੰਮ ਕਰਦਾ ਜੀ ਮੈਂ। ਮੈਂ ਲੋਕਲ ਹੀ ਜਾਂਦਾ, ਕੋਠੀ ਦੇ ਘਰ ਕੰਮ ਕਰਦੇ। ਤੇ ਪੰਜਾਹ ਰੁਪਏ ਦੀ ਟਿਕਟ ਜੀ, ਪੰਜਾਹ ਰੁਪਏ ਟਿਕਟ ਲਈ ਸੀ ਭਾਈ ਉਹਨਾਂ ਕੋਲ ਤੇ ਇੱਕੀ ਲੱਖ ਦਾ ਇਨਾਮ ਲੱਗਾ ਜੀ।
ਸਰ, ਮੈਂ ਛੇ ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਸੀ ਰਾਜਸ਼੍ਰੀ ਲੋਟਰੀਜ਼ ਦਾ ਔਰ ਐਕਸਕਲੂਸਿਵ ਰਾਜਸ਼੍ਰੀ ਲੋਟਰੀਜ਼ ਵੇਚ ਰਿਹਾ। ਮੇਰੇ ਕੋਲ ਭਾਜੀ ਤਰਸੇਮ ਭਾਈ ਨੇ ਕੱਲ੍ਹ ਲੋਟਰੀ ਲਈ ਸੀ ਪੰਜਾਹ ਰੁਪਏ ਦੀ, ਇੱਕੀ ਲੱਖ ਰੁਪਏ ਵਾਲੀ, ਔਰ ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ। ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ, ਨਿਲੇਸ਼ ਸਰ ਆਏ ਨੇ, ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਉਣ ਆਏ ਨੇ ਹੈਗੇ ਨੇ। ਬਾਕੀ ਸਾਡੇ ਕੋਲ ਹੋਰ ਵੀ ਡਰੋਜ਼ ਹੈਗੇ ਨੇ, ਜਿੱਦਾਂ ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ। ਫਿਰ ਸਾਡੇ ਕੋਲ ਸੌ ਰੁਪਏ 'ਚ ਪੈਂਤੀ ਲੱਖ ਵਾਲੀ ਲੋਟਰੀ ਹੈ, ਦੋ ਸੌ ਰੁਪਏ 'ਚ ਇਕਹੱਤਰ ਲੱਖ ਵਾਲੀ ਲੋਟਰੀ ਹੈ। ਇੱਦਾਂ ਸਾਡੇ ਕੋਲ ਹੋਰ ਵੀ ਬਹੁਤ ਲੋਟਰੀਜ਼ ਨੇ ਔਰ ਅਸੀਂ ਰਾਜਸ਼੍ਰੀ ਦਾ ਮਾਲ ਵੇਚ ਰਹੇ ਹਾਂ, ਸਿਰਫ ਔਰ ਸਿਰਫ ਰਾਜਸ਼੍ਰੀ ਦਾ।
ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ। ਮੈਂ ਲੋਕਲ ਹੀ ਜਾਂਦਾ, ਕੋਠੀ ਦੇ ਘਰ ਕੰਮ ਕਰਦੇ।
ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ।
ਮੇਰਾ ਨਾਮ ਤਰਸੇਮ ਲਾਲ ਹੈ ਜੀ। ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ। ਇਸਲਾਮਾਬਾਦ ਮਹੱਲੇ ਜੀ, ਸਲਾਮਾਬਾਦ ਮਹੱਲੇ ਸੋਫੇ ਦਾ ਕੰਮ ਕਰਦਾ ਜੀ ਮੈਂ। ਮੈਂ ਲੋਕਲ ਹੀ ਜਾਂਦਾ, ਕੋਠੀ ਦੇ ਘਰ ਕੰਮ ਕਰਦੇ। ਤੇ ਪੰਜਾਹ ਰੁਪਏ ਦੀ ਟਿਕਟ ਜੀ, ਪੰਜਾਹ ਰੁਪਏ ਟਿਕਟ ਲਈ ਸੀ ਭਾਈ ਉਹਨਾਂ ਕੋਲ ਤੇ ਇੱਕੀ ਲੱਖ ਦਾ ਇਨਾਮ ਲੱਗਾ ਜੀ।
ਸਰ, ਮੈਂ ਛੇ ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਸੀ ਰਾਜਸ਼੍ਰੀ ਲੋਟਰੀਜ਼ ਦਾ ਔਰ ਐਕਸਕਲੂਸਿਵ ਰਾਜਸ਼੍ਰੀ ਲੋਟਰੀਜ਼ ਵੇਚ ਰਿਹਾ। ਮੇਰੇ ਕੋਲ ਭਾਜੀ ਤਰਸੇਮ ਭਾਈ ਨੇ ਕੱਲ੍ਹ ਲੋਟਰੀ ਲਈ ਸੀ ਪੰਜਾਹ ਰੁਪਏ ਦੀ, ਇੱਕੀ ਲੱਖ ਰੁਪਏ ਵਾਲੀ, ਔਰ ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ। ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ, ਨਿਲੇਸ਼ ਸਰ ਆਏ ਨੇ, ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਉਣ ਆਏ ਨੇ ਹੈਗੇ ਨੇ। ਬਾਕੀ ਸਾਡੇ ਕੋਲ ਹੋਰ ਵੀ ਡਰੋਜ਼ ਹੈਗੇ ਨੇ, ਜਿੱਦਾਂ ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ। ਫਿਰ ਸਾਡੇ ਕੋਲ ਸੌ ਰੁਪਏ 'ਚ ਪੈਂਤੀ ਲੱਖ ਵਾਲੀ ਲੋਟਰੀ ਹੈ, ਦੋ ਸੌ ਰੁਪਏ 'ਚ ਇਕਹੱਤਰ ਲੱਖ ਵਾਲੀ ਲੋਟਰੀ ਹੈ। ਇੱਦਾਂ ਸਾਡੇ ਕੋਲ ਹੋਰ ਵੀ ਬਹੁਤ ਲੋਟਰੀਜ਼ ਨੇ ਔਰ ਅਸੀਂ ਰਾਜਸ਼੍ਰੀ ਦਾ ਮਾਲ ਵੇਚ ਰਹੇ ਹਾਂ, ਸਿਰਫ ਔਰ ਸਿਰਫ ਰਾਜਸ਼੍ਰੀ ਦਾ।
ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ। ਮੈਂ ਲੋਕਲ ਹੀ ਜਾਂਦਾ, ਕੋਠੀ ਦੇ ਘਰ ਕੰਮ ਕਰਦੇ।
ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ।
ਮੇਰਾ ਨਾਮ ਤਰਸੇਮ ਲਾਲ ਹੈ ਜੀ। ਲੈਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਹੈ ਨਾਮ। ਇਸਲਾਮਾਬਾਦ ਮਹੱਲੇ ਜੀ, ਇਸਲਾਮਾਬਾਦ ਮਹੱਲੇ। ਸੋਫੇ ਦਾ ਕੰਮ ਕਰਦਾ ਜੀ ਮੈਂ। ਮੈਂ ਲੋਕਲ ਹੀ ਹੁੰਦਾ, ਕੋਠੀ 'ਚ ਘਰ ਕੰਮ ਕਰੀਦਾ। ਇਹ ਪੰਜਾਹ ਰੁਪਏ ਦੀ ਟਿਕਟ ਜੀ, ਪੰਜਾਹ ਰੁਪਏ ਟਿਕਟ ਲਈ ਸੀ ਭਾਈ ਉਹਨਾਂ ਕੋਲ ਤੇ ਇੱਕੀ ਲੱਖ ਦਾ ਇਨਾਮ ਲੱਗਾ ਜੀ।
ਸਰ, ਮੈਂ ਛੇ ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਸੀ ਰਾਜਸ਼੍ਰੀ ਲੋਟਰੀਜ਼ ਦਾ ਔਰ ਐਕਸਕਲੂਸਿਵ ਰਾਜਸ਼੍ਰੀ ਲੋਟਰੀਜ਼ ਵੇਚ ਰਿਹਾ। ਮੇਰੇ ਕੋਲ ਇਹ ਭਾਜੀ ਤਰਸੇਮ ਭਾਈ ਨੇ ਕੱਲ੍ਹ ਲੋਟਰੀ ਲਈ ਸੀ ਪੰਜਾਹ ਰੁਪਏ ਦੀ, ਇੱਕੀ ਲੱਖ ਰੁਪਏ ਵਾਲੀ, ਔਰ ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ ਇੱਕੀ ਲੱਖ ਰੁਪਏ ਦਾ। ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ। ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ, ਨਿਲੇਸ਼ ਸਰ ਆਏ ਨੇ, ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਉਣ ਆਏ ਨੇ ਹੈਗੇ ਨੇ। ਬਾਕੀ ਸਾਡੇ ਕੋਲ ਹੋਰ ਵੀ ਡਰੋਜ਼ ਹੈਗੇ ਨੇ, ਜਿੱਦਾਂ ਹੁਣ ਸਤਾਈ ਤਰੀਕ ਨੂੰ ਨਿਕਲਣਾ ਹੈ, ਡੇਢ ਕਰੋੜ ਦੀ ਲੋਟਰੀ ਹੈ ਹਜ਼ਾਰ ਰੁਪਏ ਦੀ। ਫਿਰ ਸਾਡੇ ਕੋਲ ਸੌ ਰੁਪਏ 'ਚ ਪੈਂਤੀ ਲੱਖ ਵਾਲੀ ਲੋਟਰੀ ਹੈ, ਦੋ ਸੌ ਰੁਪਏ 'ਚ ਇਕਹੱਤਰ ਲੱਖ ਵਾਲੀ ਲੋਟਰੀ ਹੈ। ਇੱਦਾਂ ਸਾਡੇ ਕੋਲ ਹੋਰ ਵੀ ਬਹੁਤ ਲੋਟਰੀਜ਼ ਨੇ ਔਰ ਅਸੀਂ ਰਾਜਸ਼੍ਰੀ ਦਾ ਮਾਲ ਵੇਚ ਰਹੇ ਹਾਂ, ਸਿਰਫ ਔਰ ਸਿਰਫ ਰਾਜਸ਼੍ਰੀ ਦਾ।